ਸਤਿ ਸ਼੍ਰੀ ਅਕਾਲ ਜੀ, ਮੈਂ ਨਵਰੀਤ ਸੀਬੀਆਰ TV Punjab ਦੇ ਪ੍ਰੋਗਰਾਮ ਇਹ ਮੇਰਾ ਪੰਜਾਬ 'ਚ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਇੱਕ ਪਿੰਡ 'ਚ ਪਹੁੰਚੇ ਹਾਂ ਜਿਸ ਨੇ ਪਹਿਲੀ ਵਿਸ਼ਵ ਜੰਗ ਵੇਲੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚੋਂ ਪਿੰਡ ਦੇ ਨੌਜਵਾਨ ਭੇਜੇ, ਜਿਨ੍ਹਾਂ ਨੇ ਅੱਗੇ ਜਾ ਕੇ ਬਹਾਦਰੀ ਦਾ ਨਵਾਂ ਇਤਿਹਾਸ ਰਚਿਆ। ਕੀ ਇਹ ਪਿੰਡ ਹੈ, ਕੀ ਇਸ ਦਾ ਇਤਿਹਾਸ ਆ, ਇਹ ਸਾਰਾ ਕੁਝ ਤੁਹਾਨੂੰ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਦੱਸਾਂਗੇ। ਪਿੰਡ ਦਾ ਨਾਮ ਹੈ Mehma Singh Wala ਤੇ ਸਾਡੇ ਨਾਲ ਇੱਕ ਖਾਸ ਮਹਿਮਾਨ ਹੋਣਗੇ, ਪਿੰਡ ਦੇ ਵਸਨੀਕ ਆ, ਅੱਜ ਕੱਲ੍ਹ ਯੂਕੇ ਰਹਿੰਦੇ ਆ ਤੇ ਵਰਲਡ ਕੈਂਸਰ ਕੇਅਰ ਦੇ ਵੱਲੋਂ ਕੰਮ ਕਰਦੇ ਆ, ਜਸਵੰਤ ਸਿੰਘ ਗਰੇਵਾਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਔਰ ਇਹ ਮਾਣ ਵਾਲੀ ਗੱਲ ਹੈ ਇੱਕ ਉਸ ਬੰਦੇ ਨੂੰ ਸ਼ਾਮਲ ਕਰਨਾ ਜਿਸ ਦੀਆਂ ਕਈ ਪੀੜ੍ਹੀਆਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਆਰਮੀ ਦੇ ਵਿੱਚ ਸੇਵਾਵਾਂ ਨਿਭਾਈਆਂ ਹੋਣ। ਤੇ ਪਿੰਡ ਬਾਰੇ ਤੁਸੀਂ ਦੱਸੋ ਕਿ ਕੀ ਇਹ ਪੂਰਾ ਅ, ਮਸਲਾ, ਕੀ ਗੱਲ ਹੈ, ਕੀ ਇਤਿਹਾਸ ਹੈ?
ਤੁਹਾਨੂੰ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਦੋਂ ਮੈਂ ਬਚਪਨ 'ਚ ਇੱਥੇ ਅਸੀਂ ਗੁਰਦੁਆਰਾ ਸਾਹਿਬ ਖੇਡਦੇ ਹੁੰਦੇ ਸੀ, ਅਸੀਂ ਇਸ ਪੱਥਰ ਨੂੰ ਦੇਖਦੇ ਹੁੰਦੇ ਸੀ।
ਜੀ।
ਉਦੋਂ ਸਾਨੂੰ ਪਤਾ ਨਹੀਂ ਸੀ ਵੀ ਕੀ ਚੀਜ਼ ਹੈ। ਜਿਉਂ-ਜਿਉਂ ਵੱਡੇ ਹੁੰਦੇ ਗਏ, ਬਜ਼ੁਰਗਾਂ ਨੇ ਦੱਸਿਆ ਵੀ ਇਸ ਪਿੰਡ ਦੇ ਸੱਤਰ ਬੰਦੇ ਸੀ ਪਹਿਲੀ ਲੜਾਈ ਦੇ ਵਿੱਚ,
ਪਹਿਲੀ ਵਿਸ਼ਵ ਜੰਗ ਵੇਲੇ।
ਹਾਂਜੀ, ਤੇ ਜਿਹਦੇ ਵਿੱਚ ਆ ਤੁਹਾਡੇ ਸਾਹਮਣੇ ਪੰਜ ਸ਼ਹੀਦ ਹੋਏ ਨੇ।
ਠੀਕ ਹੈ, ਠੀਕ ਹੈ ਜੀ।
ਇਹ ਅਸੀਂ ਪੱਥਰ ਨੂੰ ਬੜੇ ਮੁਸ਼ਕਿਲ ਦੇ ਨਾਲ ਪ੍ਰੀਜ਼ਰਵ ਕਰ ਲਿਆ। ਇਹ ਜਦੋਂ ਹੁਣ ਪਿਛਲੇ ਐਸੇ ਸਾਲ ਹੀ ਤੁਹਾਨੂੰ ਪਤਾ ਵੀ ਸਾਡੇ ਹਾਈ ਕਮਿਸ਼ਨਰ ਸਾਹਿਬ ਜਿਹੜੇ ਆਏ ਸੀਗੇ, ਉਹ ਇੱਥੇ ਇੱਕ ਪੰਜ ਜਿਹੜੇ ਸ਼ਹੀਦ ਹੋਏ ਸੀਗੇ ਆ, ਉਹਨਾਂ ਨੂੰ ਸ਼ਰਧਾਂਜਲੀ ਦੇ ਗਏ ਸੀਗੇ। ਇਹ ਸਾਡੀ ਕੋਈ ਅਠਾਰਾਂ ਉੱਨੀ ਮਹੀਨੇ ਦੀ ਕੋਈ ਸਟਰਗਲ ਸੀ, ਅਸੀਂ ਉਸ ਨੂੰ ਇੱਥੇ ਲਿਆਂਦਾ।
ਬ੍ਰਿਟਿਸ਼ ਅ, ਜਿਹੜੇ ਹਾਈ ਕਮਿਸ਼ਨਰ ਆ, ਉਹ ਇੱਥੇ ਆਉਂਦੇ।
ਵੱਡੀ ਹਾਈ ਕਮਿਸ਼ਨਰ ਜਿਹਨਾਂ ਦਾ ਨਾਂ ਲਿਖਿਆ, ਜਿਹਨਾਂ ਦਾ ਐਂਡਰੂ,
ਹਾਂ, ਕਿਉਂਕਿ ਤੁਸੀਂ ਅ, ਕਿਹਾ ਕਿ ਸਾਡੇ ਹਾਈ ਕਮਿਸ਼ਨਰ ਤਾਂ ਕਿ- ਆਹ ਕਿਉਂਕਿ ਤੁਸੀਂ ਯੂਕੇ ਦੇ ਰਹਿਣ
ਉਹ ਸਾਡੇ ਵਾਸਤੇ ਤਾਂ ਕਹਿਣਾ ਹੈ। ਹਾਂ ਮੈਂ ਹਾਂ ਇਹ ਜਿਹੜਾ ਕੁਐਸਚਨ ਹੈ ਜੀ, ਇਹ ਮੈਨੂੰ ਸਾਡੇ ਭਾਣਜਾ ਕੋਲ ਹੀ ਖੜਾ ਹੈ, ਇਹ ਮੈਨੂੰ ਕਹਿੰਦਾ ਵੀ ਤੁਸੀਂ ਹਮੇਸ਼ਾ ਬਾਹਰਲੇ ਬੰਦੇ ਕਹਿੰਦੇ ਸਾਡਾ ਇੰਗਲੈਂਡ। ਮੈਂ ਕਹਾਂ ਸਾਡਾ ਅਸੀਂ ਤਾਂ ਕਹਿੰਦੇ ਆ ਜਦੋਂ ਸਾਨੂੰ ਸਿਟੀਜ਼ਨਸ਼ਿਪ ਮਿਲਦੀ ਹੈ, ਅਸੀਂ ਸਹੁੰ ਖਾਂਦੇ ਹਾਂ ਵੀ ਅਸੀਂ ਇਸ ਮੁਲਕ ਦੇ ਵਫਾਦਾਰ, ਲਾਇਲ ਹੈ। ਇਸ ਕਰਕੇ ਇਹ ਸਾਡਾ ਜਿਵੇਂ ਕਹਿੰਦੇ ਨੇ ਜਨਮ ਭੂਮੀ ਮੇਰੀ ਜ਼ਰੂਰ ਹੈ, ਪਰ ਮੈਂ ਹੁਣ ਯੂਕੇ 'ਚ ਰਹਿ ਰਿਹਾ, ਇਸ ਕਰਕੇ ਮੈਂ ਆਪਣਾ ਉਹਦਾ ਹਾਂ ਗੁਰਦਾਸ ਮਾਨ ਦਾ ਜਿਹੜਾ ਗਾਣਾ
ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਹਨਾ, ਆਪਾਂ ਅੱਗੇ ਚੱਲਦੇ ਹਾਂ, ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਜਾਵਾਂਗੇ। ਤੁਸੀਂ ਹੋਰ ਵੀ ਪਿੰਡ ਦੀ ਆਪਾਂ ਹਿਸਟਰੀ ਹੈ ਜਿਵੇਂ। ਅੱਛਾ, ਇਹ ਪਹਿਲੀ ਵਾਰ ਕਿਵੇਂ ਪਤਾ ਲੱਗਿਆ ਕਿ ਆਪਣੇ ਪਿੰਡ ਦਾ ਜਿਹੜਾ ਇਤਿਹਾਸ ਹੈ ਉਹ ਤਾਂ ਐਡਾ ਵੱਡਾ ਵਿਲੱਖਣ ਆ?
ਜੀ।
ਦੇਖੋ, ਪਤਾ ਤਾਂ ਸਾਨੂੰ ਸੀਗਾ, ਲੇਕਿਨ ਸਾਡੀ ਕੋਈ ਅਪਰੋਚ ਨਹੀਂ ਸੀ ਹਲ। ਜਦੋਂ ਨਵੇਂ ਨਵੇਂ ਅਸੀਂ ਬਾਹਰ ਗਏ ਆ, ਇੱਕ ਆਪਣਾ ਰੋਟੀ ਰੋਜ਼ੀ ਕਮਾਉਣ ਵਾਸਤੇ ਗਏ ਆ, ਲੇਕਿਨ ਮਨ ਦੇ ਵਿੱਚ ਇੱਕ ਖਿਆਲ ਤਾਂ ਸੀ ਨਾ ਵੀ ਸਾਡੇ ਜਿਹੜੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਅੱਜ ਜੇ ਸਪੋਜ਼ ਅਸੀਂ ਬ੍ਰਿਟਿਸ਼ ਗਵਰਨਮੈਂਟ ਤੋਂ ਕੁਝ ਮੰਗਦੇ ਆ, ਅਸੀਂ ਭੀਖ ਨਹੀਂ ਮੰਗਦੇ। ਸਾਡੇ ਬਜ਼ੁਰਗਾਂ ਨੇ ਉਹਨਾਂ ਦੇ ਅੰਪਾਇਰ ਨੂੰ ਬਚਾਉਣ ਦੀ ਖਾਤਰ ਆਪਣੀ ਕੁਰਬਾਨੀਆਂ ਦਿੱਤੀਆਂ ਨੇ, ਇਸ ਕਰਕੇ ਉਹ ਕੁਰਬਾਨੀ ਦਾ ਅਸੀਂ ਹੱਕਦਾਰ ਹਾਂ, ਉਹਨਾਂ ਤੋਂ ਆਪਣਾ ਹੱਕ ਲਈਏ।
ਇਹ ਇੱਕ ਵੱਖਰੀ ਗੱਲ ਆ, ਕਿਉਂਕਿ ਜਦੋਂ ਵੀ ਅ, ਆਪਾਂ ਥੋੜ੍ਹਾ ਚੱਲਦੇ ਹਾਂ ਹਨਾ, ਜਦੋਂ ਵੀ ਇਹ ਗੱਲ ਹੁੰਦੀ ਆ ਤਾਂ ਅ, ਅਕਸਰ ਹੀ ਤੁਸੀਂ ਤਾਂ ਉੱਥੇ ਰਹਿੰਦੇ ਹੋ ਯੂਕੇ ਦੇ ਵਿੱਚ, ਕਈ ਲੋਕ ਇਹ ਵੀ ਬਹਿਸ ਕਰਦੇ ਆ ਕਿ ਅਸੀਂ ਕਿਉਂ ਕੰਟਰੀਜ਼ ਆ ਜਿਹੜੇ ਇੰਡੀਆ ਦੇ ਵਰਗੇ ਆ, ਜਿਹੜੇ ਹੁਣ ਸਮਰਿੱਧ ਹੋ ਚੁੱਕੇ ਆ, ਉਹਨਾਂ ਨੂੰ ਕਿਉਂ ਫੰਡ ਦੇ ਰਹੇ ਆ।
ਹਾਂਜੀ ਹਾਂਜੀ
ਸੋ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਲਈ ਪਹਿਲਾਂ ਇੱਥੋਂ ਕੀਤਾ ਵਾ।
ਕੀਤਾ ਗਿਆ ਸਾਡੇ ਬਜ਼ੁਰਗਾਂ ਨੇ। ਦੇਖੋ ਸਾਰਾ ਜਦੋਂ ਇੱਥੇ ਹਾਈ ਕਮਿਸ਼ਨਰ ਸਾਹਿਬ ਆਏ ਸੀ, ਉਹਨਾਂ ਨੇ ਆ ਕੇ ਕਿਹਾ ਸੀ, ਅਗਰ ਸਿੱਖ ਪੰਜਾਬੀ ਸਾਡੇ ਨਾਲ ਨਾ ਹੁੰਦੇ, ਅੱਜ ਲੜਾਈ ਦਾ ਕੋਈ ਦਿਸ਼ਾ ਹੋਰ ਹੋਣੀ ਸੀ।
ਅੱਛਾ, ਇੱਕ ਇਹ ਵੀ ਦੱਸੋ ਵੀ ਪਿੰਡ ਦੇ ਵਿੱਚ ਇੱਥੇ ਅ, ਵੀਰ ਫੋਟੋ ਖਿੱਚ ਰਹੇ ਨੇ, ਅ, ਇਹ ਲਿਖਿਆ ਹੋਇਆ ਕਿ ਪੰਜ ਸੌ ਰੁਪਏ ਦਿੱਤੇ ਗਏ, ਇਹ ਕਿਵੇਂ ਆ?
ਇਹ ਫਿਰ ਜਦੋਂ ਉਹਨਾਂ ਨੇ ਬਹਾਦਰੀ ਦੇਖੀ ਵੀ ਸਾਡੇ ਬੰਦੇ ਇੰਨੇ ਸ਼ਹੀਦ ਹੋਏ ਨੇ, ਫਿਰ ਦੂਸਰੀ ਲੜਾਈ ਆ ਗਈ ਸੀ, ਫਿਰ ਉਹਨਾਂ ਨੇ ਨੈਚੁਰਲੀ ਫਿਰ ਜਿਸ ਤਰ੍ਹਾਂ ਹੁਣ ਸਾਡੇ ਐਮਪੀ ਸਾਹਿਬਾਨ ਨੇ, ਉਹ ਸਾਡੇ ਪਿੰਡਾਂ 'ਚ ਆ ਕੇ ਸਾਨੂੰ ਕੁਝ ਦਿੰਦੇ ਨੇ, ਮਤਲਬ ਉਹਨਾਂ ਨੇ ਆ ਕੇ ਉਸ ਟਾਈਮ ਦਾ ਪੰਜ ਸੌ ਰੁਪਈਆ ਬਹੁਤ ਇੱਕ ਵੱਡੀ ਗੱਲ ਸੀਗੀ। ਤਾਂ ਕਰਕੇ ਪਿੰਡ ਦੀ ਸਫਾਈ ਹੈ। ਉਸ ਤੋਂ ਬਾਅਦ ਫਿਰ ਲੋਕਾਂ ਨੂੰ ਫਿਰ ਇਹ ਰੀਤ ਪੈ ਜਾਂਦੀ ਹੈ, ਅਸੀਂ ਆਪਣੇ ਪਿੰਡ ਨੂੰ ਸਫਾਈ ਰੱਖੀਏ।
ਅੱਛਾ, ਇੱਕ ਅ, ਜਿਵੇਂ ਆਪਾਂ ਅੱਜ ਪਹਿਲਾਂ ਵੀ ਤੁਹਾਡੇ ਨਾਲ ਆਪਾਂ ਤੁਰ ਫਿਰ ਕੇ ਦੇਖ ਰਹੇ ਸੀ ਪਿੰਡ, ਤੁਸੀਂ ਦਿਖਾ ਰਹੇ ਸੀ ਸਿਵਿਆਂ ਨੂੰ ਲੈ ਕੇ ਹਨਾ, ਸਿਵੇ ਤਾਂ ਮਤਲਬ ਹੁਣ ਪਿਛਲੇ ਤਿੰਨ ਚਾਰ ਸਾਲਾਂ ਦੀ ਇਹ ਚਰਚਾ ਹੋ ਰਹੀ ਹੈ ਕਿ ਜਿੰਨੇ ਵੀ ਸਿਵੇ ਆ ਉਹਨਾਂ ਨੂੰ ਇਕੱਠਾ ਕਰੋ।
ਹਾਂਜੀ ਹਾਂਜੀ ਹਾਂਜੀ
ਕਈ ਪਿੰਡਾਂ 'ਚ ਦੋ ਦੋ, ਕਈਆਂ 'ਚ ਤਿੰਨ ਤਿੰਨ ਬਣੇ ਵੇ ਆ ਹਨਾ, ਕਾਸਟ ਦੇ ਆਧਾਰ ਤੇ ਵੀ ਆ।
ਤਿੰਨ ਤਿੰਨ ਹਾਂਜੀ ਹਾਂਜੀ ਹਾਂਜੀ
ਇਹ ਪਿੰਡ ਨੇ ਵੀਹ ਸਾਲ ਪਹਿਲਾਂ ਹੀ ਇਹ ਚੀਜ਼ ਨੂੰ ਕਿਵੇਂ ਸਮਝ ਲਿਆ ਕਿ ਜਦੋਂ ਦੋ ਹੋਣ ਲੱਗੇ ਪਹਿਲਾਂ ਹੀ ਇਕੱਠੇ ਕਰ ਦਿਓ, ਇਹ ਸਮੱਸਿਆ ਹੀ ਨਾ ਹੋਣ ਦਿਓ?
ਕਿਉਂਕਿ ਦੇਖੋ, ਅਸੀਂ ਜਦੋਂ ਉਧਰ ਗਏ, ਜਦੋਂ ਅਸੀਂ ਡੈੱਡ ਬੋਡੀ ਨੂੰ ਆਪਣੇ ਕੋਈ ਰਿਸ਼ਤੇਦਾਰ ਯਾਰ ਦੋਸਤ ਨੂੰ ਲੈ ਕੇ ਜਾਂਦੇ ਹਾਂ, ਉੱਥੇ ਇੱਕੋ ਹੀ ਹੁੰਦਾ।
ਹਾਂ ਜੀ, ਹਾਂ
ਉਹ ਫਿਰ ਮੇਰੇ ਦਿਮਾਗ 'ਚ ਆਇਆ, ਉਹ ਮੈਂ ਕਿਹਾ ਅਸੀਂ ਆਪਣੇ ਪਿੰਡ ਕਿਉਂ ਨਾ ਇਸ ਨੂੰ ਇੱਕ ਕਰੀਏ।
ਹਾਂ
ਵੀ ਜਦੋਂ ਮੈਂ ਇੱਥੇ ਆਇਆ, ਚਾਰ ਦੀਵਾਰੀ ਬਣਾਉਣ ਲੱਗੇ, ਸਰਪੰਚ ਸਾਹਿਬ ਨਾਲ ਗੱਲ ਕੀਤੀ, ਹੋਰ ਜਿੰਨੇ ਬੰਦੇ ਸੀਗੇ, ਤੇ ਉਹਨਾਂ ਨੇ ਥੋੜ੍ਹੀ ਜਿਹੀ ਆਲੋਚਨਾ ਕੀਤੀ। ਮੇਰੇ ਕੋਲੇ ਆਏ, ਮੈਨੂੰ ਕਹਿਣ ਲੱਗੇ ਗਰੇਵਾਲ ਸਾਹਿਬ, ਸਰਦਾਰ ਜੀ। ਮੈਂ ਕਿਹਾ ਵੀ ਮੈਨੂੰ ਸਰਦਾਰ ਜੀ ਨਾ ਕਹੋ, ਮੈਂ ਤੁਹਾਡਾ ਬੱਚਾ, ਮੇਰਾ ਨਾਂ ਲੈ ਕੇ ਮੈਨੂੰ ਗੱਲ ਕਰੋ।
ਹਾਂ
ਉਹ ਕਹਿੰਦੇ ਵੀ ਸਾਡਾ ਸ਼ਮਸ਼ਾਨ ਘਾਟ ਬਣਾ ਦਿਓ। ਮੈਂ ਕਿਹਾ ਜੀ ਮੈਂ ਬਣਾ ਦਿੰਦਾ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਮੈਂ ਕਿਹਾ ਗੁਰੂ ਸਾਹਿਬ ਨੇ ਆਪਣਾ ਸਾਰਾ ਸਰਵੰਸ ਜਿਹੜਾ ਸਾਡੇ ਤੋਂ ਨਿਛਾਵਰ ਕਰ ਦਿੱਤਾ। ਉਹ ਮੈਂ ਕਿਹਾ ਕਮ ਸੇ ਕਮ ਜੇ ਅਸੀਂ ਜਿਉਂਦੇ ਇਕੱਠੇ ਨਹੀਂ ਤਾਂ ਮਰਨ ਲੱਗੇ ਤਾਂ ਇਕੱਠੇ ਚੱਲੀਏ।
ਮੈਂ ਲੱਗੀ ਤੇ ਇਕੱਠੇ। ਅੱਛਾ, ਅ,
ਉਹ ਫਿਰ ਜਿੰਨੀ ਪੰਚਾਇਤ ਸੀਗੀ ਉਹ ਕਹਿੰਦੇ ਬਿਲਕੁਲ ਠੀਕ ਹੈ। ਉਸ ਦਿਨ ਦਾ ਵੀਹ ਸਾਲ।
ਹੁਣ ਹੁਣ ਤੁਹਾਨੂੰ ਆਪਾਂ ਸਿਵਿਆਂ 'ਚ ਲੈ ਕੇ ਚੱਲਦੇ ਹਾਂ। ਹਾਲਾਂਕਿ ਸਿਵਿਆਂ 'ਚ ਲੋਕ ਮਰਨ ਤੋਂ ਬਾਅਦ ਜਾਂਦੇ ਆ, ਪਰ ਉੱਥੇ ਕੁਛ ਇਸ ਪਿੰਡ ਨੇ ਬੜਾ ਵਿਲੱਖਣ ਕੀਤਾ ਵਾ ਜਿਹੜਾ ਤੁਹਾਨੂੰ ਦਿਖਾਉਣਾ ਬੜਾ ਜ਼ਰੂਰੀ ਹੈ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਇਸ ਸਮੇਂ ਅਸੀਂ ਸਿਵਿਆਂ ਦੇ ਵਿੱਚ ਖੜੇ ਹਾਂ। ਹਾਲਾਂਕਿ ਦੇਖਣ ਤੋਂ ਕਿਸੇ ਪਾਸਿਓਂ ਸਿਵੇ ਲੱਗਦੇ ਤਾਂ ਹੈ ਨਹੀਂ, ਕਿਉਂਕਿ ਅ, ਜਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਜਿਸ ਤਰ੍ਹਾਂ ਪੂਰਾ ਤੁਸੀਂ ਦੇਖ ਸਕਦੇ ਹੋ ਸਫਾਈ ਦੀ ਵਿਵਸਥਾ ਹੈ ਜਾਂ ਸਾਰਾ ਕੁਝ ਹੈ, ਤੇ ਉਹ ਚੀਜ਼ਾਂ ਇੱਥੇ ਹੋ ਰਹੀਆਂ। ਤੇ ਇਸ ਸਮੇਂ ਬਾਕੀ ਕਈ ਪਿੰਡਾਂ ਦੇ ਸਰਪੰਚ ਵੀ ਆਏ ਹੋਏ ਆ, ਜਿਹੜਿਆਂ ਨੂੰ ਇੱਥੇ ਇੱਕ ਗੱਲ ਅ, ਇਹਨਾਂ ਨਾਲ ਗਰੇਵਾਲ ਸਾਹਿਬ, ਸਰਪੰਚ ਜਿਹੜੇ ਬਾਕੀ ਪਿੰਡਾਂ ਦੇ ਆਏ ਹੋਏ ਆ, ਇਹਦਾ ਕੀ ਕਾਰਨ ਆ?
ਇਹ ਕਾਰਨ ਇਹ ਹੈ ਜੀ, ਸਰਦਾਰ ਜੋਗਿੰਦਰ ਸਿੰਘ ਹੋਣੀ ਸਾਡੇ ਵੱਡੇ ਭਾਈ ਸਾਹਿਬ, ਇਹ ਪੰਦਰਾਂ ਸਾਲ ਸਰਪੰਚ ਰਹੇ ਨੇ।
ਜੀ।
ਮੈਂ ਜਦੋਂ ਬਾਹਰ ਗਿਆ, ਜਾ ਕੇ ਦੇਖਦਾ ਹੁੰਦਾ ਸੀਗਾ ਵੀ ਇੱਕੋ ਜਗ੍ਹਾ ਤੇ ਅਸੀਂ ਸਾਰੇ, ਸਾਨੂੰ ਸੰਸਕਾਰ ਕੀਤਾ ਜਾਂਦਾ ਹੈ, ਵੀ ਕਿਉਂ ਨਾ ਅਸੀਂ ਆਪਣੇ ਪਿੰਡਾਂ ਦੇ ਵਿੱਚ ਇਸ ਚੀਜ਼ ਤੋਂ ਉੱਤੇ ਉੱਠੀਏ। ਅੱਜ ਤੋਂ ਵੀਹ ਸਾਲ ਪਹਿਲਾਂ ਮੈਂ ਇੱਥੇ ਆਇਆ ਤੇ ਜੋਗਿੰਦਰ ਸਿੰਘ ਹੋਣੀ ਸਰਪੰਚ ਸੀਗੇ। ਅਸੀਂ ਚਾਰ ਦੀਵਾਰ ਜਿਵੇਂ ਸ਼ੁਰੂ ਕਰਨ ਲੱਗੇ ਤੇ ਮੇਰੇ ਕੋਲੇ ਪਿੰਡ ਦੇ ਕੁਝ ਬਜ਼ੁਰਗ ਸਾਡੇ ਕੋਲੇ ਆ ਗਏ। ਉਹ ਕਹਿਣ ਲੱਗੇ, ਕਹਿੰਦੇ ਸਰਦਾਰ ਜੀ ਵੀ ਸਾਡਾ ਵੀ ਇੱਕ ਵੱਖਰਾ ਸ- ਬਣਾ ਦਿਓ। ਮੈਂ ਕਿਹਾ ਜੀ ਦੇਖੋ, ਮੈਨੂੰ ਸਰਦਾਰ ਜੀ ਨਾ ਕਹੋ, ਮੈਂ ਤੁਹਾਡਾ ਬੱਚਾ, ਤੁਸੀਂ ਮੇਰਾ ਨਾਂ ਲੈ ਕੇ ਗੱਲ ਕਰੋ ਵੀ ਗੱਲ ਕਰਨੀ ਕੀ ਆਪਾਂ ਨੇ। ਉਹ ਕਹਿੰਦੇ ਵੀ ਸਾਨੂੰ ਸ਼ਮਸ਼ਾਨ ਘਾਟ ਜਿਹੜਾ ਇੱਕ ਵੱਖਰਾ ਬਣਾ ਦਿਓ। ਮੈਂ ਕਿਹਾ ਜੀ ਚਲੋ ਠੀਕ ਹੈ, ਮੇਰੀ ਗੱਲ ਇੱਕ ਮੰਨ ਲਓ, ਪਹਿਲੇ ਸੁਣ ਲਓ, ਮੰਨਣੀ ਨਾ ਮੰਨਣੀ ਤੁਹਾਡੀ ਗੱਲ ਹੈ, ਦੋ ਵੀ ਬਣ ਜਾਣਗੇ। ਮੈਂ ਕਿਹਾ ਗੁਰੂ ਸਾਹਿਬ ਨੇ ਸਾਰਾ ਸਰਬੰਸ ਸਾਨੂੰ ਆਪਣੀ ਕੁਰਬਾਨ ਕਰ ਦਿੱਤਾ ਸਾਡੇ ਤੋਂ, ਅਸੀਂ ਉਹੀ ਜਾਤਾਂ ਪਾਤਾਂ ਦੇ ਵਿੱਚ ਵੰਡੇ ਆ। ਹੁਣ ਮੈਂ ਕਿਹਾ ਤੁਸੀਂ ਇੰਜ ਕਰੋ, ਜੇ ਆਪਾਂ ਜਿਉਂਦੇ ਜੀ ਇਕੱਠੇ ਨਹੀਂ ਚੱਲ ਸਕਦੇ, ਮਰਨ ਲੱਗੇ ਤਾਂ ਇਕੱਠੇ ਚੱਲੀਏ। ਉਹਨਾਂ ਨੇ ਜਦੇ ਬਜ਼ੁਰਗ ਕਹਿੰਦੇ ਵੀ ਠੀਕ ਹੈ, ਸ਼ਮਸ਼ਾਨ ਘਾਟ ਇੱਕ ਹੀ ਹੋਏਗਾ। ਮੈਂ ਕਿਹਾ ਅਗਰ ਕੋਈ ਤੁਹਾਨੂੰ ਫੂਕਣ ਨਹੀਂ ਦੇਵੇਗਾ ਲਾਸ਼ ਨੂੰ, ਮੈਂ ਕਿਹਾ ਮੇਰੀ ਜ਼ਮੀਨ ਦੇ ਵਿੱਚ ਤੁਸੀਂ ਸੰਸਕਾਰ ਕਰ ਲਿਓ। ਉਸ ਤੋਂ ਬਾਅਦ ਸਾਡੇ ਇੱਥੇ ਲੱਕੜ ਫਰੀ ਹੈ, ਮਤਲਬ ਇੱਕ ਕਿਸਮ ਦੀ ਪਰੰਪਰਾ ਬਣ ਗਈ ਹੈ, ਇੱਥੇ ਕੋਈ ਕਿਸੇ ਜਾਤ ਪਾਤ ਦਾ ਕੋਈ ਹੈ ਨਹੀਂ। ਹੁਣ ਮੈਂ ਤਾਂ ਕਰਕੇ ਜਿੰਨੀ ਇਹ ਪੰਚਾਇਤ ਆਈ ਹੈ ਨਾਲ ਨਾਲ ਦੇ ਪਿੰਡਾਂ ਦੀ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਅਵੇਅਰਨੈਸ ਕਰਨਾ ਚਾਹੁੰਦਾ ਵੀ ਤੁਸੀਂ ਆਪਣੇ ਜਾ ਕੇ ਪਿੰਡਾਂ ਦੇ ਵਿੱਚ ਇਹ ਇੱਕ ਝੰਡਾ ਬੁਲੰਦ ਕਰੋ ਵੀ ਆਪਾਂ ਸ਼ਮਸ਼ਾਨ ਘਾਟ ਇੱਕ ਬਣਾਈਏ, ਕਿਉਂ ਜਾਤਾਂ ਪਾਤਾਂ ਦੇ ਮਗਰ ਆਪਾਂ ਤੁਰੇ ਆ। ਇਹ ਮੇਰਾ ਇਹਨਾਂ ਸਰਪੰਚ ਸਾਹਿਬ ਨੂੰ, ਜਿੰਨੀ ਪੰਚਾਇਤ ਆ, ਇਹ ਮੇਰਾ ਕਹਿਣ ਦਾ ਇੱਕ ਫਰਜ਼ ਬਣਦਾ ਇਹਨਾਂ ਨੂੰ, ਛੋਟਾ ਹੋਣ ਦੇ ਨਾਤੇ।
ਹਾਂ, ਨਹੀਂ, ਬ- ਬਿਲਕੁਲ ਮੇਰੇ ਖਿਆਲ 'ਚ ਇਹ ਵੀ ਆ ਕਿ ਅਸੀਂ ਬ- ਗ- ਗੱਲਾਂ ਤਾਂ ਕਰਦੇ ਹਾਂ, ਪਰ ਪ੍ਰੈਕਟੀਕਲੀ ਜੇ ਇਹ ਚੀਜ਼ਾਂ ਹੋਣ ਤਾਂ ਬੜਾ ਖੂਬਸੂਰਤ ਆ ਮਾਹੌਲ ਵੀ ਪਿੰਡ ਦਾ ਮੇਰੇ ਖਿਆਲ 'ਚ ਇਹਦੇ ਨਾਲ ਚੰਗੇ ਚੰਗਾ।
ਬਹੁਤ ਅੱਛਾ, ਤੁਸੀਂ ਦੇਖੋ ਹੁਣ ਇੱਥੇ ਕਿੰਨਾ ਸੋਹਣਾ ਮਾਹੌਲ ਹੈ, ਇਹ ਪਾਰਕ ਲੱਗਦੀ ਹੈ, ਕਿੱਥੇ ਇੱਥੇ ਕੋਈ ਡਰਦਾ ਬੰਦਾ ਨਹੀਂ ਸੀ ਆਉਂਦਾ। ਇੱਥੇ ਹੁਣ ਅਗਲਾ ਕਹਿੰਦਾ ਵੀ ਇੱਥੇ ਚੱਲੀਏ, ਜਾ ਕੇ ਬੈਠ ਕੇ ਫੁੱਲ ਫਲ ਦੇਖੀਏ, ਪਾਣੀ ਲਾਈਏ। ਇਹ ਪਿੰਡ Mehma Singh Wala ਜੀ ਸਾਡਾ।
ਨਹੀਂ, ਵਾਕਈ ਜਿਵੇਂ ਇਹ ਗੱਲ ਕਹੀ ਜਾ ਰਹੀ ਆ, ਆਪਾਂ ਅੱਗੇ ਵੀ ਚੱਲਦੇ ਹਾਂ, ਆਪਾਂ ਥੋੜਾ ਹੋਰ ਵੀ ਕਈ ਚੀਜ਼ਾਂ। ਅੱਛਾ, ਮੈਂ ਇੱਕ ਦੋ ਬ- ਜਿਹੜੇ ਬਾਕੀ ਪਿੰਡਾਂ ਚੋਂ ਆਏ ਹੋਏ ਨੇ, ਇਹਨਾਂ ਨਾਲ ਗੱਲ ਕਰਦਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਹੈ ਜੀ।
ਤੁਸੀਂ ਕਿਹੜੇ ਪਿੰਡ ਤੋਂ ਜੀ?
ਇਹ ਪੱਖੋਵਾਲ ਤੋਂ ਜੀ।
ਹਾਂਜੀ?
ਪੱਖੋਵਾਲ ਤੋਂ।
ਪੱਖੋਵਾਲ ਤੋਂ।
ਹਾਂਜੀ ਹਾਂਜੀ, ਬਲਾ ਬਲਾਕ ਸੰਮਤੀ ਮੈਂਬਰ।
ਤੇ ਅ, ਅੱਛਾ, ਬਲਾਕ ਸੰਮਤੀ ਮੈਂਬਰ ਹੋ ਤੁਸੀਂ।
ਹਾਂਜੀ ਹਾਂਜੀ।
ਇੱਥੇ ਆਏ- ਇਹੀ ਦੇਖਣ ਹੀ ਆਏ ਕਿ?
ਹਾਂਜੀ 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 ਹਾਂਜੀ, ਖੇਡਾਂ 'ਤੇ ਖਾਸ ਕਰਕੇ ਵੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਇੱਥੇ ਚੱਲਦੇ ਆ, ਬਹੁਤ ਵਧੀਆ ਜੀ ਲੱਗਿਆ ਆਉਣ ਨਾਲ।
ਹੂੰ
ਇਹ ਵੀ ਵਧੀਆ ਲੱਗਿਆ ਇੱਥੇ ਸ਼ਮਸ਼ਾਨ ਘਾਟ ਵੀ।
ਹੂੰ ਹੂੰ ਅ, ਬਾਕੀ ਵੀ ਪਿੰਡ, ਕਿਸੇ ਪਿੰਡ 'ਚ ਹੈ ਦੋ ਸ਼ਮਸ਼ਾਨ ਘਾਟ? ਕਿਉਂਕਿ ਅ, ਮੈਂ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਪਿੰਡਾਂ 'ਚ ਦੇਖਿਆ, ਉੱਥੇ ਕਈ ਪਿੰਡਾਂ ਦੇ ਵਿੱਚ ਹੈਗਾ, ਜਾਂ ਪੂਰੇ ਪੰਜਾਬ 'ਚ ਹੀ ਕੋਈ ਬਿਰਲਾ?
ਫਲ ਚ ਵੀ ਸੀਗਾ ਜੀ, ਦੋ ਸੀਗੇ, ਇੱਕੋ ਹੀ ਕਰਤਾ ਉੱਥੇ ਵੀ।
ਅੱਛਾ, ਤੁਸੀਂ ਵੀ ਇੱਕੋ ਕਰਤਾ, ਬਹੁਤ ਵਧੀਆ।
ਆ ਭੱਠੀਆਂ ਸ਼ੁਰੂ ਕਰਤੀਆਂ ਉੱਥੇ, ਸਿਲੰਡਰ ਨਾਲ ਸਿਸਟਮ ਆ।
ਅੱਛਾ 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 ਅੱਛਾ। ਅੱਛਾ, ਤੇ ਨਹੀਂ, ਬਿਲਕੁਲ ਠੀਕ ਹੈ ਜੇ ਚੇਂਜ।
ਇਹ ਸਾਡੇ ਸਾਬਕਾ ਸਰਪੰਚ ਨੇ ਜੋਗਿੰਦਰ ਸਿੰਘ ਹੁਣੀ।
ਜੀ ਜੀ ਕੀ ਨਾਮ ਹੈ ਜੀ ਤੁਹਾਡਾ?
ਜੋਗਿੰਦਰ ਸਿੰਘ ਜੀ।
ਅੱਛਾ, ਤੁਸੀਂ ਅ, ਇੱਥੇ ਜਦੋਂ ਇਹ ਮੌਜੂਦਾ ਸਰਪੰਚ ਸੀਗੇ ਉਸ ਸਮੇਂ ਦੇ, ਜਦੋਂ ਇਹ
ਹਾਂਜੀ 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 ਹਾਂ,
ਆਹ ਸਾਰਾ ਕੁਝ ਉਹਨਾਂ ਦੇ ਬਣਿਆ ਜੀ।
ਸਾਰਾ ਹੋਇਆ? ਅੱਛਾ ਅੱਛਾ।
ਇਹਨਾਂ ਦੇ ਹੱਥੀਂ
ਆਹ ਸਟੇਡੀਅਮ ਵੀ, ਆਹ ਵੀ,
ਹਾਂ ਹਾਂ ਹਾਂ।
ਸਾਰਾ।
ਤੇ ਬਾਕੀ ਆਹ ਲੱਕੜ ਫਰੀ ਜਿਹੜੀ ਹੈ, ਤਕਰੀਬਨ ਛੱਤੀ ਸਾਲ ਹੋ ਗਏ ਫਰੀ ਲੱਕੜ ਹੈ। ਵੈਸੇ ਲੋਕ ਦੇ ਦਿੰਦੇ ਆ ਕੋਈ ਖੁਸ਼ੀ ਨਾਲ ਪੰਜ ਸੌ, ਕੋਈ ਹਜ਼ਾਰ।
ਹੂੰ ਉਹ ਤਾਂ ਮੈਂ ਸ਼ਰਧਾ ਵੀ ਕਿਸੇ ਤੇ ਕੋਈ ਫੋਰਸ ਨਹੀਂ, ਕਿਸੇ ਨੂੰ ਕੋਈ ਧੱਕਾ ਨਹੀਂ ਹੈ ਨਾ।
ਨਾ, ਨੋ ਨੋ ਨੋ।
ਬਿਲਕੁਲ ਬਿਲਕੁਲ। ਆਪਾਂ ਹੁਣ ਇਸ ਤੋਂ ਬਾਅਦ ਟੂਰਨਾਮੈਂਟ ਚੱਲ ਰਿਹਾ, ਉੱਥੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਕਿ ਅ, ਪਿੰਡ ਦੇ ਵਿੱਚ ਜਿਹੜਾ ਟੂਰਨਾਮੈਂਟ ਹੋ ਰਿਹਾ। ਪਹਿਲੀ ਗੱਲ ਤਾਂ ਕਿ ਵਧੀਆ ਸਟੇਡੀਅਮ ਤਿਆਰ ਕੀਤਾ ਗਿਆ, ਤੇ ਪਰ ਇੱਕ ਦੋ ਸਵਾਲ ਜਿਹੜੇ ਪਹਿਲਾਂ ਆਪਾਂ ਰਹਿ ਗਏ ਉਹ ਵੀ ਇੱਕ ਕਰ ਲਈਏ। ਤੇ ਤੁਸੀਂ ਇੱਕ ਗੱਲ ਇਹ ਕਹੀ ਸੀ ਕਿ ਜਿਹੜੇ ਵੀ ਸ਼ਹੀਦ ਹੋਏ ਸੀ, ਪੰਜ ਸ਼ਹੀਦ ਹੋਏ ਸੀ, ਚਾਰਾਂ ਦਾ ਪਤਾ ਲਗਾ ਲਿਆ ਗਿਆ।
ਹਾਂਜੀ ਹਾਂਜੀ, ਹਾਂ, ਪੰਜ ਸ਼ਹੀਦ ਹੋਏ, ਚਾਰਾਂ ਦਾ ਪਤਾ ਲੱਗ ਲਿਆ।
ਉਹ ਅ, ਕਿਵੇਂ?
ਉਹ ਮੇਰੇ ਕੋਲੇ ਪ੍ਰਿੰਟ ਉਹਨਾਂ ਦੇ ਅਸੀਂ ਕਢਾ ਰਹੇ ਹਾਂ।
ਹਾਂ।
ਇੱਕ ਵਰਲਡ ਵਾਰ ਦੀ ਕਿਤਾਬ ਹੈ, ਉਹ ਅਮਰੀਕਾ ਰਹਿੰਦੇ ਨੇ, ਮੈਂ ਉਹਨਾਂ ਨਾਲ ਸੰਬੰਧ ਕੀਤਾ, ਬੜੀ ਰਿਕੁਐਸਟ ਕੀਤੀ, ਮੈਂ ਕਿਹਾ ਯਾਰ ਅਸੀਂ ਉਹ ਜਿਹੜੇ ਪੰਜ ਬੰਦਿਆਂ ਦੇ ਸਾਨੂੰ ਕੱਢ ਕੇ ਦੇ।
ਹੂੰ ਹੂੰ
ਉਹਨੇ ਬੜੇ ਨੱਠ ਭੱਜ ਕਰਕੇ ਕਿਤਾਬ ਚੋਂ ਕੱਢ ਲਏ ਚਾਰ ਬੰਦੇ। ਉਸ ਤੋਂ ਬਾਅਦ ਜਦੋਂ ਅਸੀਂ ਇੱਕ ਬੁਰਜ ਬਣਾਉਣਾ ਚਾਹੁੰਦੇ ਹਾਂ ਵੀ ਇਸ ਪਿੰਡ ਦੇ ਵਿੱਚ ਜਿਹੜੇ ਉਹ ਪੰਜ ਬੰਦੇ ਨੇ ਕੁਰਬਾਨੀ ਦਿੱਤੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਅਸੀਂ ਅੰਗਰੇਜ਼ਾਂ ਦੇ ਕੋਲੋਂ ਕੋਈ ਭੀਖ ਨਹੀਂ ਮੰਗ ਰਹੇ।
ਹੂੰ
ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਉਹਨਾਂ ਲੜਾਈਆਂ 'ਚ ਹਿੱਸਾ ਲਿਆ, ਆਪ ਸ਼ਹੀਦ ਹੋਏ ਨੇ। ਉਹਨਾਂ ਦੀ ਅਸੀਂ ਯਾਦ ਨੂੰ ਕਾਇਮ ਕਰਨ ਦੀ ਖਾਤਰ ਇਸ ਪਿੰਡ ਦੇ ਵਿੱਚ ਇੱਕ ਬੁਰਜ ਬਣਾਵਾਂਗੇ, ਇੱਕ ਲਾਟ ਬਣਾਵਾਂਗੇ, ਤਾਂ ਕਿ ਉਹਨਾਂ ਦਾ ਉੱਥੇ ਨਾਂ ਲਿਖਾਂਗੇ, ਤਾਂ ਕਿ ਸਾਡੀ ਆਉਣ ਵਾਲੀ ਪਨੀਰੀ ਨੂੰ ਪਤਾ ਲੱਗੇਗਾ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ ਨੇ।
ਬਿਲਕੁਲ, ਅਸੀਂ ਕਿਸ ਮਿੱਟੀ ਤੋਂ ਆ, ਕੌਣ ਆ, ਹਨਾ, ਤੇ ਕੌਣ ਸੀ ਸਾਡੇ ਉਹ ਵੱਡ ਵਡੇਰੇ, ਕੀ ਉਹ ਸੋਚਦੇ ਸੀ, ਕਿਵੇਂ ਉਹ ਹੱਸਦੇ ਖੇਡਦੇ, ਕੀ ਉਹਨਾਂ ਦੇ ਵਿਸ਼ਵਾਸ ਸੀ, ਇਹ ਸਾਰਾ ਕੁਝ ਜਾਣਨਾ ਮੈਨੂੰ ਲੱਗਦਾ ਬੜਾ ਖੂਬਸੂਰਤ ਹੁੰਦਾ ਜਦੋਂ ਅਸੀਂ ਇਤਿਹਾਸ ਨੂੰ ਫਰੋਲਦੇ ਹਾਂ ਫਰੋਲਦੇ ਹਾਂ ਜਿਹੜਾ ਕਿ ਸਾਡਾ ਆਪਦਾ।
ਕਿਸ ਮਿੱਟੀ ਦਾ? ਹਾਂਜੀ ਹਾਂ, ਵਡੇਰੇ, ਹਾਂਜੀ,
ਫਿਲਹਾਲ ਇੱਕ ਹੋਰ ਛੋਟੇ ਜਿਹੇ ਬ੍ਰੇਕ ਦਾ ਵਕਤ ਆ, ਬਾਅਦ ਚ ਆਪਾਂ ਚੱਲਾਂਗੇ ਸਟੇਡੀਅਮ 'ਚ, ਉੱਥੇ ਮੈਚ ਚੱਲ ਰਿਹਾ, ਉਹ ਦਿਖਾਉਣੇ ਆ ਤੁਹਾਨੂੰ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਕਿ ਇਸ ਪਾਸੇ ਲਗਾਤਾਰ ਖੇਡ ਮੁਕਾਬਲੇ ਪਿੰਡ ਦੇ ਵਿੱਚ ਚੱਲ ਰਹੇ ਆ ਤੇ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਸਾਡੇ ਬਾਹਰੋਂ ਆਏ ਜਿਹੜੇ ਸੱਜਣ ਮਿੱਤਰ ਆ ਉਹ ਕਰਵਾਉਂਦੇ ਆ। ਅ, ਬੰਦਾ ਜਿੰਨੀ ਮਰਜ਼ੀ ਦੂਰ ਚਲੀ ਜਾਵੇ ਚਲਾ ਜਾਵੇ, ਪਰ ਜਿਹੜੀ ਮਿੱਟੀ ਦੀ ਤਾਂਘ ਆ, ਮਿੱਟੀ ਦੀ ਖਿੱਚ ਆ ਤੇ ਆਪਦਿਆਂ ਲਈ ਕੁਝ ਕਰਨ ਦਾ ਜਜ਼ਬਾ, ਉਹ ਦੁਬਾਰਾ ਫੇਰ ਇੱਥੇ ਲੈ ਆਉਂਦਾ। ਕੀ ਨਾਮ ਹੈ ਜੀ ਤੁਹਾਡਾ?
ਸਤਵੀਰ ਸਿੰਘ ਗਰੇਵਾਲ ਜੀ।
ਸਤਵੀਰ ਸਿੰਘ ਜੀ, ਅੱਠਵਾਂ ਅੱਠਵਾਂ ਬਾਰ੍ਹਵਾਂ ਟੂਰਨਾਮੈਂਟ, ਬਾਰ੍ਹਵਾਂ ਟੂਰਨਾਮੈਂਟ ਹੈ।
ਬਾਰ੍ਹਵਾਂ।
ਅ, ਪਿੰਡ ਦੇ ਕਾਫੀ NRI ਹੋਣੇ ਆ ਜਿਹੜਾ ਇਹ ਤੇ ਇੰਨਾ ਜ਼ਿਆਦਾ ਹਨਾ ਟੂਰਨਾਮੈਂਟ।
ਕਾਫੀ ਹੈਗੇ ਜੀ ਇੱਥੇ ਸਾਡੇ ਕਾਫੀ ਬੰਦੇ ਬਾਹਰ ਰਹਿੰਦੇ, ਕੈਨੇਡਾ 'ਚ ਕਾਫੀ ਨੇ।
ਤੁਸੀਂ ਕੈਨੇਡਾ ਕਿਸ ਜਗ੍ਹਾ ਰਹਿੰਦੇ ਹੋ?
ਮੈਂ ਜੀ ਵੈਨਕੂਵਰ।
ਓਕੇ। ਤੇ ਅ, ਕਾਰਨ ਕੀ ਆ ਕਿ ਤੁਹਾਨੂੰ ਕਿਉਂ ਲੱਗਦਾ ਵੀ ਇੱਥੇ ਇਹੋ ਜਿਹੇ ਫੁੱਟਬਾਲ ਟੂਰਨਾਮੈਂਟ ਪੰਜਾਬ 'ਚ ਜਾਂ ਹੋਰ ਕਿਸਮ ਦੇ ਟੂਰਨਾਮੈਂਟ ਕਰਵਾਉਣੇ ਚਾਹੀਦੇ ਆ? ਮੈਂ ਤੁਹਾਡੇ ਪਿੰਡ 'ਚ ਕਈ ਚੀਜ਼ਾਂ ਦੇਖੀਆਂ ਜਿਹੜੀਆਂ ਬੜੀਆਂ ਨਾਯਾਬ ਆ, ਬੜੀਆਂ ਖੂਬਸੂਰਤ ਆ, ਜਿਵੇਂ ਕਿ ਵੀਹ ਸਾਲ ਪਹਿਲਾਂ ਹੀ ਪਿੰਡ ਨੇ ਸਿਵੇ ਇੱਕ ਕਰੇ ਸੀ ਜਾਂ ਯਾਦਗਾਰ ਆ, ਕਾਫੀ ਕੁਝ ਖੂਬਸੂਰਤ ਆ। ਇਹ ਅ, ਜੇ ਮੈਂ ਖਾਸ ਤੌਰ ਤੇ ਟੂਰਨਾਮੈਂਟਾਂ ਦੀ ਗੱਲ ਕਰਾਂ ਜਾਂ ਇਹੋ ਜਿਹੇ ਕੰਮਾਂ ਦੀ ਗੱਲ ਕਰਾਂ, ਕਿਉਂ ਲੱਗਦਾ ਤੁਹਾਨੂੰ ਕਿ ਹੋਣੇ ਚਾਹੀਦੇ ਆ?
ਇਹ ਹੋਣੇ ਚਾਹੀਦੇ ਆ ਜੀ, ਕਿਉਂਕਿ ਸਾਡੀ ਜਿਹੜੀ ਜਨਰੇਸ਼ਨ ਹੈ ਉਹ ਨਸ਼ੇ ਵੱਲ ਨੂੰ ਵੱਧ ਰਹੀ ਹੈ ਤੇ ਬੱਚੇ ਆਪਣੇ ਖਰਾਬ ਹੋ ਰਹੇ ਆ, ਪਨੀਰੀ ਜਿਨ੍ਹਾਂ ਨੇ ਕਿ ਰਾਜ ਭਾਗ ਵੀ ਆਪਣੇ ਸੰਭਾਲਣੇ ਨੇ। ਇਸ ਲਈ ਬਈ ਕਸਰਤ ਕਰਨਗੇ, ਡਰੱਗਾਂ ਤੋਂ ਪਰੇ ਰਹਿਣਗੇ, ਖੇਲਣਗੇ, ਦੇਸ਼ ਦਾ ਨਾਂ ਉੱਚਾ ਕਰਨਗੇ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਇਹ ਕੰਮ ਵਿੱਢਿਆ ਸੀ।
ਤਾਂ, ਅ, ਸਰਪੰਚ ਸਾਹਿਬ ਆ ਜਾਓ ਤੁਸੀਂ। ਮੌਜੂਦਾ ਸਰਪੰਚ ਸਾਹਿਬ ਨੇ ਕਮੈਂਟਰੀ ਵੀ ਕਰਦੇ ਆ ਨਾਲ ਨਾਲ ਪੂਰੇ ਸਾਰੇ ਮੈਚਾਂ ਦੀ। ਸਰਪੰਚ ਸਾਹਿਬ ਫਿੱਟ ਪਏ ਹੋ, ਪਹਿਲੀ ਗੱਲ ਤਾਂ ਬਹੁਤ ਜ਼ਿਆਦਾ ਸਰਪੰਚ ਇੰਨੇ ਫਿੱਟ ਹੁੰਦੇ ਨਹੀਂ ਵੈਸੇ।
ਹਾਂਜੀ, ਐਸੀ ਗੱਲ ਨਹੀਂ, ਮੈਂ
ਹਾਂਜੀ।
ਆਪਣੇ ਸਕੂਲ ਲੈਵਲ ਤੋਂ ਹੀ ਫੁੱਟਬਾਲ ਦਾ ਪਲੇਅਰ ਰਿਹਾ।
ਅੱਛਾ, ਤੁਸੀਂ ਖੁਦ ਫੁੱਟਬਾਲ ਦੇ ਪਲੇਅਰ ਹੋ?
ਪਲੇਅਰ ਰਿਹਾ ਜੀ। ਇੱਥੇ ਸਟਾਰਟਿੰਗ ਕਰਨ ਵਾਲੇ ਵੀ ਅਸੀਂ, ਸਾਡੇ ਤੀਹ ਪੈਂਤੀ ਸਾਲ ਦਾ ਗੈਪ ਪੈ ਗਿਆ ਜੋ ਜਦੋਂ ਅਸੀਂ ਸਟਾਰਟਿੰਗ ਕੀਤੀ ਆ ਦੋ ਹਜ਼ਾਰ ਸੰਨ ਦੋ ਹਜ਼ਾਰ ਦੇ ਵਿੱਚ। ਉਦੋਂ ਬਾਅਦ NRI ਵੀਰ ਜਿਹੜੇ ਸਾਡੇ ਸਤਿਕਾਰਯੋਗ NRI ਨੇ, ਇਹਨਾਂ ਨੇ ਸਾਡਾ ਸਹਿਯੋਗ ਕੀਤਾ। ਫਿਰ ਅਸੀਂ ਇੱਕ ਕਮੇਟੀ ਬਣਾਈ ਆ। ਸਾਡਾ ਜਿਹੜਾ ਮੋਟਿਵ ਸੀਗਾ ਉਹਦਾ ਵੀ ਸਾਡਾ ਮੋਟਿਵ ਸੀਗਾ ਵੀ ਅਸੀਂ ਉਹਨਾਂ ਬੱਚਿਆਂ ਨੂੰ, we are to train the youth students on modern lines of sports as well education so that they may become good citizens of Indian Republic with the spirit of patriotism.
ਨਹੀਂ, ਬਿਲਕੁਲ, ਅ, ਖੇਡਣਗੇ ਤਾਂ ਹੀ ਤਾਂ ਇਹ ਜਿਹੜਾ ਸ਼ਾਮ ਦਾ ਵੇਲਾ ਇਹ ਅਸੀਂ ਸਾਂਭਾਂਗੇ। ਇਹੀ ਸ਼ਾਮ ਦਾ ਵੇਲਾ ਜਦੋਂ ਅ, ਮਨੋਵਿਗਿਆਨਕ ਤੌਰ ਦੇ ਉੱਤੇ ਵੀ ਬੰਦੇ ਅੰਦਰ ਸਭ ਤੋਂ ਵੱਡੀ ਹਲਚਲ ਹੁੰਦੀ ਆ, ਤੇ ਇਹੀ ਸਮਾਂ ਜੇ ਮੈਦਾਨ 'ਚ ਹੋਊਗਾ ਤਾਂ ਨਸ਼ੇ ਕਰਨ ਦੀਆਂ ਸੰਭਾਵਨਾਵਾਂ ਇਹ ਬਹੁਤ ਘੱਟ ਜਾਂਦੀਆਂ। ਚੰਗੀ ਗੱਲ ਆ, ਜਿਹੜੇ ਪਿੰਡ ਸਾਂਭੀ ਬੈਠੇ ਆ ਉਹਨਾਂ ਨੂੰ ਸਲਾਮ ਆ, ਤੇ ਜਿਹੜੇ ਪਿੰਡ ਨਹੀਂ ਸਾਂਭ ਰਹੇ ਉਹਨਾਂ ਨੂੰ ਵੀ ਇੱਕ ਦਰਖਾਸਤ ਆ, ਇੱਕ ਬੇਨਤੀ ਆ ਕਿ ਸਾਂਭੋ, ਜਵਾਨੀ ਸਾਂਭਣੀ ਬੜੀ ਜ਼ਰੂਰੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਤੁਸੀਂ ਸਾਰਿਆਂ ਨੇ ਸਮਾਂ ਦਿੱਤਾ। ਸੋ ਅ, ਹਾਂਜੀ, ਕੁਝ ਕਹਿਣਾ ਚਾਹੋ?
ਨਹੀਂ ਜੀ, ਮੈਂ ਤਾਂ ਨਹੀਂ ਕੁਛ ਕਹਿਣਾ।
ਅੱਛਾ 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 ਅੱਛਾ, ਇਹ ਟੂਰਨਾਮੈਂਟ ਇਹਨਾਂ ਦੀ ਮਾਤਾ ਦੀ ਯਾਦ ਚ।
ਇਹਨਾਂ ਦੀ ਮਾਤਾ ਜੀ।
Okay okay okay.
ਹਾਂਜੀ, ਸਾਡੀ ਮਾਤਾ ਵੱਲੋਂ ਕਰਾ ਰਹੇ ਹਾਂ ਅਸੀਂ ਟੂਰਨਾਮੈਂਟ।
ਅੱਛਾ, ਨਹੀਂ ਨਹੀਂ, ਖੂਬਸੂਰਤ ਗੱਲ ਹੈ ਜੀ, ਚੰਗੀ ਗੱਲ ਹੈ ਬਹੁਤ। ਸੋ ਅ, ਅੱਜ ਦੇ ਪ੍ਰੋਗਰਾਮ 'ਚ ਸਿਰਫ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ ਪੰਜਾਬ ਦੇ ਕਿਸੇ ਹੋਰ ਮਸਲੇ ਨੂੰ ਲੈ ਕੇ। ਤੁਸੀਂ ਜੁੜੇ ਰਹੋ ਸਾਡੇ ਨਾਲ।